ਸੰਯੁਕਤ ਮੋਰਚੇ ਦੀ ਕਾਲ ਤੇ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਪੂਰੇ ਹਿੰਦੁਸਤਾਨ ਦੀਆਂ ਜਥੇਬੰਦੀਆਂ, ਜੋ ਮੋਦੀ ਸਰਕਾਰ ਨੇ ਕਾਨੂੰਨ ਲਿਆਂਦੇ ਨੇ ਨਵੇਂ-ਨਵੇਂ, ਜਿਹਦੇ ਵਿੱਚ ਸਾਡੇ ਮਜ਼ਦੂਰ ਭਰਾਵਾਂ ਦਾ ਨਰੇਗਾ ਦਾ ਕੰਮ ਆ ਜਿਹੜਾ ਉਹ ਖਤਮ ਕੀਤਾ ਜਾ ਰਿਹਾ ਭਵਾਦੀ। ਉਹ ਪਹਿਲਾਂ ਸੌ ਦਿਨ ਇਹਨਾਂ ਦਾ ਕਿਹਾ ਹੋਇਆ ਸੀ, ਪਰ ਉਦੋਂ ਵੀ ਸੌ ਦਿਨ 'ਚ ਪੈਂਤੀ ਦਿਨਾਂ ਤੋਂ ਗਾਹਾਂ ਨਹੀਂ ਟੱਪੇ ਕਿਸੇ ਮਜ਼ਦੂਰ ਦੇ। ਤੇ ਪਰ ਅੱਜ ਕਹਿਣ ਨੂੰ ਇਹ ਗੱਲ ਕਹਿਤੀ ਵੀ ਸੌ ਤੋਂ ਇੱਕ ਸੌ ਪੱਚੀ ਦਿਨ ਕਰਤੇ। ਪਰ ਜਿਹੜੇ ਸਾਡੇ ਭੋਲੇ ਭਾਲੇ ਮਜ਼ਦੂਰ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਵਿਚਾਰਿਆਂ ਨੂੰ, ਕਿਉਂਕਿ ਜਿਹੜੇ ਆਗੂ ਨੇ ਉਹਨਾਂ ਨੂੰ ਪਤਾ ਹੈ ਵੀ ਕੰਮ ਪਹਿਲਾਂ ਲੋਕ ਘਟਾਤਾ, ਦਿਨ ਵਧਾਤੇ। ਦਿਨ ਤਾਂ ਪਹਿਲਾਂ ਜਦੋਂ ਸੌ ਸੀ ਉਦੋਂ ਵੀ ਜਾਣੀ ਦੀ ਪੈਂਤੀ ਦਿਨਾਂ ਤੋਂ ਨਹੀਂ ਟੱਪੇ, ਪਰ ਹੁਣ ਇੱਕ ਸੌ ਪੱਚੀ ਦਿਨ ਕਰਕੇ ਹੁਣ ਕਿਵੇਂ ਕੰਮ ਅੱਗੇ ਤੋਂ ਪਹਿਲਾਂ ਜਿਹੜਾ ਕੰਮ ਸੀ ਰਜਵਾਹਾਂ ਤੇ ਉਹ ਜਾਣੀ ਦੀ ਸਾਰਾ ਬੰਦ ਕਰਤਾ, ਕਹਿੰਦੇ ਉੱਥੇ ਮਜ਼ਦੂਰ ਨਹੀਂ ਕੰਮ ਕਰਨਗੇ ਨਰੇਗਾ ਵਾਲੇ। ਤੇ ਐਵੇਂ ਜਿਵੇਂ ਜਿਹੜਾ ਬਿਜਲੀ ਐਕਟ ਹੈ ਦੋ ਹਜ਼ਾਰ ਪੱਚੀ, ਜਿਹਦੇ ਨਾਲ ਬਿਜਲੀ ਹਰ ਇੱਕ ਨੂੰ ਲੋੜ ਹੈ, ਉਸ ਬਿਜਲੀ ਨਾਲ ਜਾਣਦੇ ਉਹ ਅਮੀਰਾਂ ਦੀ ਬਿਜਲੀ ਰਹਿ ਜੂਗੀ, ਗਰੀਬਾਂ ਦੇ ਘਰਾਂ ਦੇ ਵਿੱਚ ਉਹ ਬਿਜਲੀ ਗਾਇਬ ਹੋਣੀ ਹੈ। ਅਸੀਂ ਕੱਲ੍ਹ ਦੇ ਜਾਣ ਦੀ ਸੰਯੁਕਤ ਮੋਰਚੇ ਦੇ ਕਾਲ ਤੋਂ ਤਾਂ ਲੰਬੇ ਚਿਰ ਤੋਂ ਲੱਗੇ ਹੋਏ, ਨਵੇਂ ਸਾਲ ਤੋਂ ਇੱਕ ਤਰੀਕ ਤੋਂ ਅਸੀਂ ਕੱਲ੍ਹ ਦੇ ਜਾਣ ਦੀ ਕਹਿਣ ਲੱਗੇ ਹੋਏ ਆ ਪਿੰਡ 'ਚ ਜ਼ੋਰ ਨਾਲ ਸਪੀਕਰਾਂ ਰਾਹੀਂ, ਪਰ ਹਜੇ ਸਾਡੇ ਭੋਲੇ ਲੋਕਾਂ ਨੂੰ ਹਜੇ ਪੂਰੀ ਗੱਲ ਦੀ ਸਮਝ ਨਹੀਂ ਲੱਗੀ। ਉਦੋਂ ਕਹਾ ਕਿਸਾਨਾਂ ਦਾ ਜਿਹੜਾ ਬੀ ਐਕਟ ਲਿਆਂਦਾ ਗਾ ਇਹਨਾਂ ਨੇ, ਮੋਦੀ ਸਰਕਾਰ ਨੇ ਬੀ ਐਕਟ ਦੋ ਹਜ਼ਾਰ ਪੱਚੀ, ਉਹਦੇ ਨਾਲ ਜਿਹੜਾ ਬੀ ਹੈ ਉਹ ਬੀ ਜਾਣ ਦੀ ਕੰਪਨੀਆਂ ਦਿਆ ਕਰ ਰਹੀਆਂ ਸੋਨੂੰ ਕਿਸਾਨੋਂ, ਤੇ ਪਰ ਉਹਦਾ ਅਸੀਂ ਵਿਰੋਧ ਕਰਦੇ ਹਾਂ। ਨਗਰ ਪਿੰਡ ਧੌਲੇ ਦੇ ਸੰਯੁਕਤ ਮੋਰਚੇ ਵੱਲੋਂ, ਸਾਰੇ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਵੱਡੀ ਪੱਧਰ ਤੇ ਜਿਹੜੀ ਕਾਲ ਆਈ ਹੈ ਸੰਯੁਕਤ ਮੋਰਚੇ ਦੇ, ਉਹਦੇ ਵਿੱਚ ਸ਼ਾਮਲ ਹੋਣ ਲਈ ਅਸੀਂ ਬਰਨਾਲੇ ਨੂੰ ਰਵਾਨਾ ਹੋਣ ਲੱਗੇ ਹਾਂ। ਲੋਕਾਂ ਦੇ ਏਕੇ ਨਾਲ ਕਿਸੇ ਵੀ ਹਾਲਤ ਦੇ ਵਿੱਚ ਇਹ ਕਾਨੂੰਨ ਲਾਗੂ ਨਹੀਂ ਹੋਣ ਦੇਵਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਭਰਾਵਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠੋ ਭਾਈ।